ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi Family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਹੈਗਾ ਮੰਡੇ ਦਾ, ਮੰਡੇ ਦਾ ਵਲੌਗ ਆ ਇਹ, ਤੇ ਤਰੀਕ ਹੈਗੀ ਸੀ ਪੰਦਰਾਂ, ਤੇ ਅੱਜ ਆਪਾਂ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਬੱਚੇ ਤੁਹਾਨੂੰ ਦੇਖ ਲਿਆ ਤੁਸੀਂ, ਸਕੂਲ ਚਲੇ ਗਏ ਦੋਨੋਂ ਹੀ, ਦੋਨੋਂ ਆਪਦਾ ਚਲੇ ਗਏ ਪੜ੍ਹਨ। ਤੇ ਉਸ ਤੋਂ ਬਾਅਦ ਮੈਂ ਬੈਠ ਕੇ ਪੀਤੀ ਚਾਹ। ਚਾਹ ਇੰਜੋਏ ਕਰਦੀ ਹੁੰਦੀ ਹਾਂ ਮੈਂ, ਦਸ ਕੁ ਮਿੰਟ ਦੀ ਜਾਣੀ ਕਿ ਬ੍ਰੇਕ ਲੈਂਦੀ ਹੁੰਦੀ ਹਾਂ ਵੱਧ ਤੋਂ ਵੱਧ, ਜਾਣੀ ਵੱਧ ਵੀ ਹੋ ਜਾਂਦੀ ਹੈ, ਜਾਣੀ ਕਿ ਦਸ ਕੁ ਮਿੰਟ ਦੀ ਬ੍ਰੇਕ ਜਿਹੜੀ ਬੱਚਿਆਂ ਦੇ ਗਿਆਂ 'ਤੇ ਮੈਂ ਲੈਂਦੀ ਉਹ ਲੈਂਦੀ ਹਾਂ, ਕਿਉਂਕਿ ਫਿਰ ਸਵੇਰੇ ਸਵੇਰੇ ਆਪਾਂ ਪੰਜ ਤੋਂ ਸੱਤ, ਸਾਢੇ ਸੱਤ ਤੱਕ ਤਾਂ ਹਨੇਰੀ ਆਈ ਹੁੰਦੀ ਆ ਪੂਰੀ ਕੰਮ ਦੀ, ਹੈ ਨਾ। ਅਤੇ ਉਸ ਤੋਂ ਬਾਅਦ ਚਾਹ ਪੀਣ ਤੋਂ ਬਾਅਦ ਇੱਥੇ ਆ ਗਏ ਆਪਾਂ ਬਾਹਰ ਪਸ਼ੂਆਂ ਵਾਲੇ 'ਚ ਝਾੜੂ ਲਾਉਣ, ਅਤੇ ਇੱਥੇ ਮੈਂ ਸਾਰੇ ਝਾੜੂ ਲਾਏ ਆ। ਵੀਡੀਓ ਫਾਸਟ ਕਰਤੀ ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਆਪਾਂ ਨਾ ਟਰਾਈਪੋਡ 'ਤੇ ਲਾ ਕੇ ਵੀਡੀਓ ਬਣਾਉਂਦੇ ਆ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਇੰਨੀ ਲੰਬੀ ਵੀਡੀਓ ਵਾਚ ਕਰਨੀ ਤੁਹਾਨੂੰ ਵੀ ਬਹੁਤ ਔਖੀ ਆ ਅਤੇ ਮੈਨੂੰ ਵੀ ਐਡੀਟਿੰਗ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਅਤੇ ਮੈਂ ਵੀਡੀਓ ਫਾਸਟ ਕਰਤੀ ਅਤੇ ਸੁੰਬਰਨ ਨੂੰ ਤਾਂ ਲੱਗੇ ਇੱਥੇ ਦਸ ਮਿੰਟ ਝਾੜੂ ਲਾਉਣ ਵਾਸਤੇ। ਅਤੇ ਇੱਕ ਜਿਹੜਾ ਪਸ਼ੂਆਂ ਨੇ ਨਾ ਕਚੀਰਾ ਕਰਿਆ ਪਿਆ ਹੁੰਦਾ ਗੋਹੇ ਦਾ, ਹੁਣ ਪਤਾ ਨਹੀਂ ਕੀ ਹੋ ਜਾਂਦਾ ਉਹਨਾਂ ਨੂੰ, ਪਤਾ ਤਾਂ ਮੱਛਰ ਹੋਣ ਲੱਗ ਗਿਆ, ਧੂਣੀ ਤਾਂ ਲਾਈ ਹੁੰਦੀ ਆ ਬਟ ਫਿਰ ਵੀ ਹੈ ਨਾ ਮੱਛਰ ਹੋਣ ਲੱਗ ਗਿਆ, ਕਚੀਰਾ ਕਰ ਦਿੰਦੀਆਂ ਨੇ ਵੱਢ ਵੱਢ ਕੇ, ਮਿੱਠੀ ਤਾਂ ਜ਼ਿਆਦਾ ਹੀ ਵੱਢਦੀ ਆ ਗੋਹੇ ਨੂੰ। ਅਤੇ ਨਾਲ ਦੀ ਨਾਲ ਆਪਾਂ ਨੇ ਗੋਹੇ ਵਾਲਾ ਵੀ ਸੁੰਬਰਤਾ ਅਤੇ ਸਾਫ਼ ਵਿਹੜਾ ਵੀ ਸੁੰਬਰ ਦਾਂਗੇ ਆਪਾਂ, ਸਾਰਾ ਸਾਫ਼ ਹੋ ਜੂ। ਇਹ ਨਾਲ ਦੀ ਨਾਲ ਲੱਗੇ ਹੋਏ ਸੀਗੇ ਪਸ਼ੂਆਂ ਨੂੰ ਪਾਣੀ ਪਿਲਾਉਣ। ਅਤੇ ਚਲੋ ਜੀ, ਇਹ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਅਤੇ ਮੈਂ ਝਾੜੂ ਲਾਉਂਦੀ ਹਾਂ, ਤੁਸੀਂ ਵੀਡੀਓ ਇੰਜੋਏ ਕਰੋ। ਅਤੇ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਹੋ ਨਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਆਵੇ, ਤੁਸੀਂ ਸਭ ਤੋਂ ਪਹਿਲਾਂ ਵਾਚ ਕਰ ਸਕੋ, ਠੀਕ ਹੈ ਜੀ, ਸਭ ਤੋਂ ਪਹਿਲਾਂ ਕਮੈਂਟਸ ਕਰ ਸਕੋ। ਅਤੇ ਪਲੀਜ਼ ਮੇਰੀ ਰਿਕੁਐਸਟ ਆ ਸਾਰਿਆਂ ਅੱਗੇ, ਹੱਥ ਜੋੜ ਕੇ ਰਿਕੁਐਸਟ ਆ ਵੀ ਪਲੀਜ਼ ਕਮੈਂਟਸ ਸਾਰੇ ਜਾਣੇ ਕਰਿਆ ਕਰੋ। ਦੇਖੋ ਵਿਊਜ਼ ਦੇ ਦਿੰਦੇ ਹੋ ਤੁਸੀਂ, ਕਮੈਂਟਸ ਨਹੀਂ ਕਰਦੇ ਹੈਗੇ। ਪਲੀਜ਼ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਦਿਆ ਕਰੋ। ਅਤੇ ਇੱਥੇ ਮੈਂ ਸਾਰਾ ਸੰਭਰ ਕੇ ਟੋਕਰੀ ਵਿੱਚ ਪਾਉਣ ਲੱਗੀ ਸੀ ਅਤੇ ਇੱਥੇ ਮੇਰੀ ਆ ਗਈ ਫਰੈਂਡ, ਜਿਹੜੇ ਝੋਨਾ ਲਾਉਂਦੇ ਆ ਉਹ ਫੋਨ ਚਾਰਜ ਲਾਉਣ ਆਉਂਦੇ ਹੁੰਦੇ ਆ, ਅਤੇ ਆਪਾਂ ਉਹਦੇ ਨਾਲ ਫੋਨ ਪਹਿਲਾਂ ਚਾਰਜ ਲਾ ਤਾ ਅਤੇ ਫਿਰ ਉਹਦੇ ਨਾਲ ਗੱਲਾਂ ਬਾਤਾਂ ਮਾਰੀਆਂ ਅਤੇ ਉਹਨੇ ਮੇਰਾ ਹਾਲ ਚਾਲ ਪੁੱਛਿਆ ਅਤੇ ਮੈਂ ਉਹਨਾਂ ਦਾ ਪੁੱਛਿਆ। ਪੁੱਛਦੀ ਸੀ ਬੱਚੇ ਸਕੂਲ ਚਲੇ ਗਏ, ਧੁੱਪ ਚੜ੍ਹ ਗਈ ਕੰਮ ਕਰਨ ਨੂੰ। ਮੈਂ ਹਾਂ ਉਹਨਾਂ ਨੂੰ ਕਹਿੰਦੀ ਸੀ ਵੀ ਹਾਂ ਧੁੱਪ ਚੜ੍ਹ ਗਈ, ਵੀ ਸਵੇਰੇ ਅੱਜ ਉੱਠਿਆ ਨਹੀਂ ਗਿਆ ਹੈਗਾ, ਪਤਾ ਨਹੀਂ ਕੀ ਹੋ ਗਿਆ, ਲੇਟ ਹੋ ਗਏ ਸੀਗੇ ਅਤੇ ਤਾਂ ਕਰਕੇ ਅੱਜ ਧੁੱਪ ਚੜ੍ਹ ਗਈ ਜ਼ਿਆਦਾ, ਨਹੀਂ ਤਾਂ ਕਈ ਵਾਰੀ ਜਲਦੀ ਜਲਦੀ ਸਵੇਰੇ ਸੁੰਬਰ ਦਿੰਦੇ ਹੁੰਦੇ ਆ। ਅਤੇ ਹੁਣ ਤਾਂ ਕਾਫੀ ਦਿਨ ਹੋ ਗਏ ਮੈਂ ਬੱਚਿਆਂ ਦੇ ਗਿਆਂ ਤੋਂ ਹੀ ਇੱਥੇ ਝਾੜੂ ਲਾਉਂਦੀ ਹੁੰਦੀ ਆ। ਸਵੇਰੇ ਜਲਦੀ ਉੱਠ ਉੱਠ ਵੀ ਜਾਈਏ ਤਾਂ ਫਿਰ ਸਬਜ਼ੀ ਸੁਬਜ਼ੀ ਬਣਾਉਣੀ ਹੁੰਦੀ ਆ ਹੈ ਨਾ, ਉਹਦੇ ਕਰਕੇ ਹੋ ਜਾਂਦਾ। ਅਤੇ ਚਲੋ ਜੀ, ਉਹ ਵੀ ਆਪਦਾ ਚਲੀ ਗਈ, ਉਹਨੇ ਵੀ ਝੋਨਾ ਲਾਉਣਾ ਸੀ ਜਾ ਕੇ, ਅਤੇ ਆਪਾਂ ਫਿਰ ਆਪਦੀ ਡਿਊਟੀ 'ਤੇ।
ਤੇ ਟੋਕਰੀ ਦੇ ਵਿੱਚ ਮੈਂ ਪਾਤਾ ਇੱਥੇ। ਤੇ ਗੋਹਾ ਹੁਣ ਮੈਂ ਚੱਕ ਕੇ ਸਿਰ 'ਤੇ ਚੱਕ ਕੇ ਨਹੀਂ ਸਿੱਟਦੀ ਹੁੰਦੀ, ਤੇ ਹੁਣ ਰੇੜੇ ਦੇ ਵਿੱਚ ਧਰ ਕੇ ਟੋਕਰੀਆਂ ਲੈ ਜਾਂਦੇ ਆ। ਰੇੜੇ ਦੇ ਵਿੱਚ ਅਸੀਂ ਸਿੱਧਾ ਵੀ ਗੋਹਾ ਨਹੀਂ ਪਾਉਂਦੇ ਹੈਗੇ, ਕਿਉਂਕਿ ਉਹਦੇ ਵਿੱਚ ਪੱਠੇ ਲੈ ਕੇ ਆਉਣੇ ਹੁੰਦੇ ਆ, ਫਿਰ ਗੋਹੇ ਵਾਲਾ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਪਸ਼ੂਆਂ ਨੇ ਪੱਠੇ ਖਾਣੇ ਹੁੰਦੇ ਆ। ਤੇ ਅਸੀਂ ਟੋਕਰੀਆਂ ਇੱਦਾਂ ਵਿੱਚ ਭਰ ਕੇ ਉਹਦੇ ਵਿੱਚ ਰੱਖ ਕੇ ਲੈ ਜਾਂਦੇ ਹੁੰਦੇ ਆ, ਤੇ ਫਿਰ ਇਹ ਬਾਹਰ ਸਿੱਟੇ ਆਉਂਦੇ ਹੁੰਦੇ ਨੇ, ਹੈ ਨਾ। ਤੇ ਮੈਂ ਹੁਣ ਜਦੋਂ ਦੀ ਬਿਮਾਰ ਹੋਈ ਹਾਂ, ਮੈਂ ਤਾਂ ਬਿਲਕੁਲ ਹੀ ਮੇਰਾ ਚੱਕਣਾ ਤਾਂ ਬੰਦ ਕੀਤਾ ਹੋਇਆ, ਇਹਨਾਂ ਨੇ ਮੈਨੂੰ ਚੱਕਣ ਨਹੀਂ ਦਿੰਦੇ ਹੈਗੇ। ਬਸ ਝਾੜੂ ਝਾੜੂ ਮੈਂ ਲਾ ਦਿੰਦੀ ਹੁੰਦੀ ਹਾਂ। ਤੇ ਝਾੜੂ ਸਾਰਾ ਹੁਣ ਜਿੱਦਣ ਦਾ ਝੋਨਾ ਲੱਗਦਾ, ਝਾੜੂ ਝੂੜੂ ਲਾਉਣਾ, ਪਸ਼ੂਆਂ ਦੀ ਨਲਾਉਣਾ ਧਲਾਉਣਾ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ। ਤੇ ਪਤਾ ਨਹੀਂ ਹਾਲੇ ਕਿੰਨੇ ਕੁ ਦਿਨ ਰਹੂਗੀ, ਇਹ ਨਹੀਂ ਮੈਂ ਕਹਿ ਸਕਦੀ। ਤੇ ਚਲੋ ਜੀ, ਘਰ ਦਾ ਕੰਮ ਕਰਨਾ ਵੀ ਚਾਹੀਦਾ, ਬਹੁਤ ਜ਼ਰੂਰੀ ਹੁੰਦੇ ਨੇ ਇਹਨਾਂ ਨੂੰ ਨਲਾਉਣਾ। ਜਿੱਦਾਂ ਆਪਾਂ ਨੂੰ ਗਰਮੀ ਲੱਗਦੀ ਇਹਨਾਂ ਨੂੰ ਵੀ ਲੱਗਦੀ ਆ। ਆਪਾਂ ਤਾਂ ਆਪਦਾ ਜਦੋਂ ਦਿਲ ਕਰਦਾ ਆਪਾਂ ਸ਼ਾਵਰ ਲੈ ਲੈਂਦੇ ਹਾਂ, ਹੈ ਨਾ, ਨਹਾ ਲੈਂਦੇ ਹਾਂ। ਤੇ ਇਹਨਾਂ ਵਿਚਾਰਿਆਂ ਨੂੰ ਤਾਂ ਜਦੋਂ ਆਪਾਂ ਨਲਾਵਾਂਗੇ ਉਦੋਂ ਹੀ ਨਹਾਉਣਾ ਆ। ਤੇ ਇੱਥੇ ਆਪਾਂ ਫਟਾਫਟ ਝਾੜੂ ਲਾ ਕੇ ਇੱਥੇ ਸਾਰਾ ਸਾਫ਼ ਕਰਕੇ, ਤੇ ਇਹ ਲੱਡੂ ਜਿਹਾ ਮੇਰੇ ਨਾਲ ਲੱਗਿਆ ਹੋਇਆ ਸੀਗਾ ਲਾਡ ਪਿਆਰ ਕਰਨ, ਖੇਡਦਾ ਸੀ। ਪਹਿਲਾਂ ਵੀ ਵੀਡੀਓ ਤੋਂ ਪਹਿਲਾਂ ਵੀ ਮੈਂ ਇਹਦੇ ਨਾਲ ਕਾਫੀ ਖੇਡੀ ਹੈ ਨਾ, ਵੀਡੀਓ ਬਣਾਈ ਨਹੀਂ ਉਦੋਂ, ਮੇਰੇ ਕੋਲ ਹੈ ਨਹੀਂ ਸੀਗਾ ਕੈਮਰਾ, ਲਿਆਂਦਾ ਨਹੀਂ ਸੀ ਹੋਇਆ, ਫੋਨ ਅੰਦਰੋਂ ਚੱਕ ਕੇ। ਤੇ ਲਓ ਜੀ, ਆਪਾਂ ਦੁੱਧ ਵਾਲੇ ਭਾਂਡੇ ਵੀ ਧੋ ਦਾਂਗੇ। ਸਾਰਾ ਝਾੜੂ ਲਾਉਣ ਤੋਂ ਬਾਅਦ ਪਹਿਲਾਂ ਮੈਂ ਭਾਂਡੇ ਧੋਤੇ, ਫਿਰ ਮੈਂ ਦੁੱਧ ਜਿਹਾ ਜੰਮ ਜਾਂਦਾ ਵਿੱਚ, ਵਧੀਆ ਨਹੀਂ ਲੱਗਦਾ। ਚੰਗੀ ਤਰ੍ਹਾਂ ਮਾਂਜ ਕੇ ਇਹਨਾਂ ਨੂੰ ਧੋ ਕੇ ਧੁੱਪੇ, ਫਿਰ ਸਾਰਾ ਦਿਨ ਧੁੱਪੇ ਪੈ ਰਹਿੰਦੇ ਆ ਭਾਂਡੇ, ਫਿਰ ਕੋਈ ਫਿਕਰ ਨਹੀਂ ਰਹਿੰਦਾ, ਕਿਉਂਕਿ ਡੈਰੀ ਦੇ ਵਿੱਚੋਂ ਵੀ ਬਹੁਤ ਸਾਰੇ ਆਪਣੇ ਜਿਹੜੇ ਭੈਣ ਭਰਾ ਨੇ ਮੁੱਲ ਦੁੱਧ ਲੈ ਕੇ ਪੀਂਦੇ ਆ, ਫਿਰ ਅਗਲੇ ਨੇ ਪੈਸੇ ਵੀ ਦੇਣੇ ਹੁੰਦੇ ਆ, ਹੈ ਨਾ। ਤੇ ਦੁੱਧ ਵੀ ਖੱਟਾ ਹੋ ਜਾਵੇ ਫਿਰ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ। ਤੇ ਆਪਾਂ ਕਿਸੇ ਨੂੰ ਵੀ ਘਰ ਨੂੰ ਦੁੱਧ ਨਹੀਂ ਦਿੰਦੇ ਹੈਗੇ, ਮਤਲਬ ਡੈਰੀ 'ਚ ਹੀ ਪਾਉਂਦੇ ਹਾਂ। ਤੇ ਪਹਿਲਾਂ ਲਾਇਆ ਹੋਇਆ ਸੀਗਾ ਘਰ ਨੂੰ ਦੁੱਧ, ਇੱਕ ਮੁੰਡਾ ਲੈ ਕੇ ਜਾਂਦਾ ਹੁੰਦਾ ਸੀ, ਉਹਨੂੰ ਦੂਰ ਲੱਗਿਆ ਵਿਚਾਰੇ ਨੂੰ, ਪਤਾ ਨਹੀਂ ਉਹ ਵੀ ਹਟ ਗਿਆ, ਕਿਉਂਕਿ ਸਾਡਾ ਘਰ ਪਿੰਡ ਤੋਂ ਬਹੁਤ ਦੂਰ ਆ। ਤੇ ਡੈਰੀ ਉਹ ਦੁੱਧ ਪਾਉਂਦੇ ਆ, ਤੇ ਇਹਨਾਂ ਨੂੰ ਵੀ ਆਦਤ ਬਣੀ ਹੋਈ ਆ ਹੁਣ ਡੈਰੀ ਦੁੱਧ ਪਾਉਣ ਦੀ। ਤੇ ਚਲੋ ਜੀ, ਹੁਣ ਇਹਨਾਂ ਦੀ ਵਾਰੀ ਆ ਗਈ ਨਹਾਉਣ ਦੀ, ਇਹ ਨਹਾਉਣਗੇ। ਤੇ ਮੋਟਰ ਚਲਾਈ ਹੋਈ ਆ ਮੈਂ, ਬਹੁਤ ਸੋਹਣਾ ਠੰਡਾ ਠੰਡਾ ਪਾਣੀ ਸੀਗਾ, ਬਹੁਤ ਵਧੀਆ ਲੱਗਦਾ ਆਪ ਨੂੰ ਵੀ, ਸੌਂਕਾ ਤੇ ਨਜ਼ਾਰੇ ਆਉਂਦੇ ਆ ਠੰਡੇ ਠੰਡੇ ਪਾਣੀ ਦੇ ਵਿੱਚ। ਜਿੰਨਾ ਟਾਈਮ ਆਪਾਂ ਇੱਥੇ ਇਹਨਾਂ ਨੂੰ ਨਲਾਉਂਦੇ ਹਾਂ, ਉਨਾ ਟਾਈਮ ਪਸੀਨਾ ਤਾਂ ਨਹੀਂ ਆਉਂਦਾ ਕਮ ਸੇ ਕਮ, ਇਹ ਵੀ ਫਾਇਦਾ ਰਹਿੰਦਾ। ਉੱਪਰ ਪੱਖੇ ਚੱਲਦੇ ਹੁੰਦੇ ਆ ਤੇ ਹੈ ਨਾ, ਬਾਕੀ ਆਪਣੇ ਹੱਥ ਵਿੱਚ ਪੈਪ ਆ, ਜਦੋਂ ਪਸੀਨਾ ਮਾੜਾ ਮੋਟਾ ਆਉਣ ਲੱਗਦਾ ਤੇ ਆਪਾਂ ਆਪਦਾ ਮੂੰਹ ਮਾ ਧੋ ਲਈਦਾ ਹੈ ਨਾ, ਠੰਡਾ ਪਾਣੀ ਬਹੁਤ ਵਧੀਆ। ਇੱਥੇ ਇੱਕ ਮੱਖੀਆਂ ਬਹੁਤ ਨੇ, ਦੰਦੀ ਵੱਢਦੀਆਂ, ਲੱਤਾਂ 'ਤੇ ਦੰਦੀ ਵੱਢਦੀਆਂ ਸੀ। ਮੈਂ ਪਜਾਮਾ ਫੋਲਡ ਕਰਿਆ ਹੋਇਆ ਸੀਗਾ ਤੇ ਲੱਤਾਂ ਦੇ ਉੱਪਰ ਨਾ ਦੰਦੀ ਵੱਢਦੀਆਂ ਸੀਗੀਆਂ ਬਹੁਤ ਜ਼ਿਆਦਾ। ਪਤਾ ਨਹੀਂ ਮੱਖੀਆਂ ਮਰਦੀਆਂ ਹੀ ਨਹੀਂ ਹੈਗੀਆਂ, ਪਤਾ ਨਹੀਂ ਕੋਈ ਵੀ ਦਵਾਈ ਪਾ ਲਾ, ਕੁਛ ਵੀ ਪਾ ਲਾ, ਮੱਖੀਆਂ ਮਰਦੀਆਂ ਹੀ ਨਹੀਂ ਗੀਆਂ, ਪਤਾ ਨਹੀਂ ਮੱਖੀਆਂ ਨੂੰ ਕੀ ਹੋਇਆ ਹੋਇਆ ਆ। ਤੇ ਚੰਗੀ ਤਰ੍ਹਾਂ ਰਗੜ ਕੇ ਮੈਂ ਬੁਰਸ਼ ਦੇ ਨਾਲ ਗਾਂ ਨੂੰ ਨਵਾਇਆ, ਕਿਉਂਕਿ ਜਿਹੜੀਆਂ ਮੱਝਾਂ ਨੇ ਉਹਨਾਂ 'ਤੇ ਗੋਹਾ ਜਲਦੀ ਲੈ ਜਾਂਦਾ, ਗਾਂ 'ਤੇ ਉੱਤੋਂ ਗੋਹਾ ਨਹੀਂ ਲੈਂਦਾ ਹੈਗਾ।
ਇੱਕ ਵੱਜ ਗਿਆ ਪੂਰਾ, ਅਸੀਂ ਇੱਕ ਵਜੇ ਵਾਲੀ ਚਾਹ ਪੀਣ ਲੱਗੇ ਆ, ਤੁਸੀਂ ਵੀ ਪੀ ਲਓ ਅੱਜ।
ਮੈਂ ਤਾਂ ਪੀ ਲਈ ਤੂੰ ਪੀ।
ਮੇਰੇ ਭਾਂਡੇ ਪਏ ਆ ਧੋਣ ਵਾਲੇ, ਤੁਸੀਂ ਪੀ ਲਈ ਹੈ? ਵੇਟ ਵੀ ਨਹੀਂ ਕਰਦੇ ਹੈਗੇ, ਚਾਹ ਇਹਨਾਂ ਨੇ ਬਣਾਈ ਆ, ਫਟਾਫਟ ਪੀ ਵੀ ਗਏ ਡੋਂਗੇ ਚ ਪਾ ਕੇ।
ਹਾਂ, ਤੇ ਮੈਂ ਧੁੱਪ ਦੇ ਮੈਂ ਪੀ ਲਈ।
ਨਹੀਂ ਤਾਂ ਚਾਹ ਸਾਡੀ ਬੰਦ ਸੀ।
ਉਹ ਸਾਡੀ ਚਾਹ ਬੰਦ ਆ, ਉਹ ਅਸੀਂ ਪੀਂਦੇ ਆ।
ਸਰੀਰ ਡਾਊਨ ਸੀਗਾ।
ਬਈ ਇੰਨਾ ਕੰਮ ਕਰਕੇ ਤਾਂ ਚਾਹ ਪੀਣੀ ਪੈਂਦੀ ਹੈ। ਮੇਰੇ ਵੀ ਕੰਨ ਤੇ ਬਹੁਤ ਖਾਜ ਹੁੰਦੀ ਹੈ, ਇਹ ਕੀ ਗੱਲ ਆ?
ਮੇਰੇ ਕੰਨ ਨਹੀਂ ਲੋਟ ਹੋਇਆ ਹੁੰਦਾ ਸਿਆਪਾ ਤੇ।
ਪਤਾ ਨਹੀਂ ਕਾਹਤੇ ਇੱਥੇ ਕੰਨਾਂ ਤੇ ਖਾਜ ਬਹੁਤ ਹੁੰਦੀ ਹੈ।
ਕੈ ਸਾਲ ਹੋ ਗਏ ਅਲਰਜੀ ਨਾ ਹੋਵੇ। ਆ ਜਿਹੜਾ ਗਾਲਾ ਇਹ ਤਾਂ ਪਰ ਠੰਡਾ ਹੁੰਦਾ ਦਹੀਂ ਤੇ ਸਰੋਂ।
ਭਾਈ ਆਪਾਂ ਵੀ ਚਾਹ ਪੀ ਲਈਏ, ਚਾਹ ਪੀ ਕੇ ਭਾਂਡੇ ਮਾਂਜਣੇ ਨੇ, ਇੱਕ ਵੱਜ ਗਿਆ, ਹਾਲੇ ਤੱਕ ਮੇਰੇ ਭਾਂਡੇ ਰਹਿੰਦੇ ਆ।
ਗਰਮੀ ਕਰਕੇ ਹੁੰਦੀ ਹੈ।
ਅੱਜ ਕੰਮ ਲੇਟ ਹੋ ਗਿਆ।
ਪਸੀਨਾ ਜਦ ਆਉਂਦਾ ਇਹ ਲੜਦਾ। ਮੀਂਹ ਕਿੱਥੇ ਗਿਆ ਸੌ।
ਮਿੱਠਾ ਕਿੰਨਾ ਪਾਇਆ?
ਪੀ ਲਾ ਪੀ ਲਾ, ਦੁੱਧ ਪਾ ਲਾ।
ਘੱਟ ਕਰ ਲਓ।
ਇਹ ਚ ਪਾ ਲਾ।
ਮੈਂ ਤਾਂ ਨਹੀਂ ਹੁਣ ਇੰਨਾ ਮਿੱਠਾ ਪੀਂਦੀ, ਪਹਿਲਾਂ ਪੀਂਦੀ ਹੁੰਦੀ ਸੀ, ਹੁਣ ਤਾਂ ਮੈਂ ਫਿੱਕੀ ਚਾਹ ਪੀਣ ਲੱਗੀ ਜਮਾ।
ਪਾਸੋਂ ਕਹਿੰਦੀ ਸੀ ਨਿੰਮ ਦੀ ਦਾਤਣ ਕਰਾਇਆ ਕਰ ਵੀ ਨਿੰਮ ਦੀ ਦਾਤਣ ਮੇਰੇ ਕਹਿੰਦੀ।
ਲਿਆਇਆ ਕਰੋ। ਆਰੇ ਮੇਰਾ ਹੱਥ ਹੋਰ ਪਤਲਾ ਹੋ ਗਿਆ। ਆ ਚੂੜੀ ਪਹਿਲਾਂ ਨਿਕਲਦੀ ਨਹੀਂ ਸੀ, ਹੁਣ ਇਹ ਆਰਾਮ ਨਾਲ ਨਿਕਲ ਜਾਂਦੀ ਹੈ।
ਮੇਰੀ ਆ ਕੜੀ ਦਾ ਕੀ ਬਣਿਆ ਬਈ?
ਇੱਥੇ ਤੱਕ ਚੱਲ ਜਾਂਦੀ ਹੈ, ਪਹਿਲਾਂ ਇੱਥੇ ਕੁ ਤੱਕ ਰਹਿ ਜਾਂਦੀ।
ਆ ਦੇਖ ਲਾ।
ਹਟਾ ਖੋਲੋ ਇਹਨੂੰ ਜਾਂ ਨਵਾਂ ਬਣਾ ਕੇ ਲਓ।
ਨਹੀਂ ਖੋਲਣਾ ਨਹੀਂ ਹੈਗਾ।
ਦਿਖਾਓ ਤਾਂ ਸਹੀ।
ਪਾਕਿਸਤਾਨ ਬਣਿਆ ਪਿਆ ਕੀ ਆ ਇਹ?
ਚੰਗਾ ਤੁਸੀਂ ਇਹਨੂੰ ਪਾਈ ਰੱਖਦੇ ਹੋ, ਛੱਡੋ ਪਰੇ। ਚਲੋ ਅੱਜ ਨਵਾਂ ਲੈ ਕੇ ਆਈਏ।
ਨਹੀਂ, ਅੱਜ ਨਹੀਂ ਜਾਣਾ, ਫਿਰ ਚੱਲਾਂਗੇ। ਮੌਸਮ ਮੀਂਹ ਪੈ ਜਾਵੇ।
ਮੈਂ ਵੀ ਚੂੜੀ ਲੈਣੀ ਹੈ ਤੁਹਾਡੇ ਨਾਲ, ਕੜੇ ਨਾਲ ਨਾਲ ਲਿਖਾ ਕੇ ਲਈਏ ਚੂੜੀ ਇਹਨਾਂ ਦੇ ਕੜੇ ਦੇ ਨਾਲ ਲਿਖਾ ਲੈਂਦੇ ਹਾਂ ਮੈਂ ਚੂੜੀ।
ਲੈ, ਜੱਟ ਨੂੰ ਠੱਗ ਲਾ ਤੂੰ।
ਕਿਉਂ, ਜੇ ਤੁਸੀਂ ਕੜਾ ਲੈਣਾ ਵੀ ਮੈਂ ਲੈ ਸਕਦੀ ਹਾਂ ਨਾ ਇਹਨਾਂ ਦੇ ਕੜੇ ਦੇ ਨਾਲ ਚੂੜੀ।
ਲੈ, ਜੱਟ ਨੂੰ ਖਾ ਗਈ ਲੁੱਟ ਕੇ।
ਮੈਂ ਕੀ ਖਾ ਗਈ ਤੁਹਾਡਾ?
ਚੂੜੀਆਂ ਹੈਗੀਆਂ ਤਾਂ ਹੈਗੀਆਂ ਤੇਰੇ ਕੋਲ।
ਇਹ ਤਾਂ ਪੁਰਾਣੀਆਂ ਹੋ ਗਈਆਂ।
ਬਸ ਠੀਕ ਆ ਫਿਰ, ਪੁਰਾਣੀਆਂ ਪਾ ਲਾ ਫਿਰ।
ਪਾਈ ਤਾਂ ਹੋਈ ਆ, ਪੁਰਾਣੀ ਹੋ ਗਈ ਹੁਣ ਇਹ।
ਦੀਵਾਲੀ ਨੂੰ ਲਵਾਂਗੇ, ਦੀਵਾਲੀ ਨੂੰ।
ਤੇ ਫਿਰ ਕੜਾ ਤਾਂ ਤੁਹਾਡਾ ਬੇਕਾਰ ਹੋ ਗਿਆ।
ਨਹੀਂ ਨਹੀਂ ਬੇਕਾਰ ਹੋਇਆ ਪਿੰਗਾ।
ਉਹ ਯਾਰ ਉਹਨੂੰ ਸਿੱਧਾ ਤਾਂ ਕਰੋ, ਤੁਸੀਂ ਉੱਪਰ ਪਾ ਕੇ ਰੱਖਦੇ ਆ।
ਇਹਦਾ ਹੁਣ ਭਾਰਾ ਕਰਾਉਣਾ।
ਨਾਲ ਕਰਾਓ ਨਾਲ ਦੇ।
ਨਾ ਨੂੰ ਨਹੀਂ ਕਰਾਉਣਾ, ਉਹਦੇ ਤਾਂ ਗਾਰੇ ਹੋਰ ਨਾ ਨਾ ਕਰਾ ਲਾ, ਉਹ ਚ ਗੋਹਾ ਫਸ ਜੂ ਕਿਤੇ, ਗਾਰਾ ਫਸ ਜੂ।
ਮੈਂ ਦੋਨੇ ਬੱਚਿਆਂ ਨੂੰ ਨਾਲ ਲਿਖਾ ਕੇ ਕੜੇ ਕਰਾ ਕੇ ਦਿੱਤੇ।
ਦੂਆ ਤਿੱਖਾ ਕਰਾ ਲਾਂਗੇ ਐ ਫੋਨ ਵਾਲਾ।
ਆਹੋ ਜਿਹੜੇ ਉਹ ਦੂਜੇ ਆਉਂਦੇ ਆ ਉਹ ਕਰਵਾ ਲਓ। ਮੈਂ ਦੋਨਾਂ ਬੱਚਿਆਂ ਨੂੰ ਨਾਲ ਹੀ ਕੜੇ ਕਰਾ ਕੇ ਦਿੱਤੇ ਨਾ, ਨਾਲ ਲਿਖਾ ਕੇ ਦਿੱਤੇ ਉੱਤੇ ਪਰਮ ਮੁੰਡੀ ਤੇ ਜੁਝਾਰ ਮੁੰਡੀ।
ਇੱਕ ਤਾਂ ਇੱਕ ਨੇ ਬਣਾ ਲਿਆ ਆ, ਇੱਕ ਪਤਾ ਨਹੀਂ ਇੱਕ ਨੇ ਪਾਏ ਨੀ।
ਜੁਝਾਰ ਦਾ ਤਾਂ ਉਦਾਂ ਹੀ ਪਿਆ, ਉਹ ਛੋਟਾ ਹੋ ਗਿਆ ਉਹਦੇ ਹੁਣ ਸਕੂਲੇ ਅਲਾਉਡ ਨਹੀਂ ਹੈਗਾ, ਛੁੱਟੀਆਂ ਛੱਟੀਆਂ 'ਚ ਮੈਂ ਭੁੱਲ ਜੰਨੀ ਆ ਉਹਨੂੰ ਦੇਣਾ ਵੀ ਤੂੰ ਪਾ ਲਾ। ਜੁਝਾਰ ਦੀ ਤਾਂ ਰੱਖੜੀ ਵੀ ਛੋਟੀ ਹੋ ਗਈ ਉਹਦੇ ਤਾਂ।
ਇਹਦੀ ਰੱਖੜੀ
ਜੁਝਾਰ ਦੀ ਚਾਂਦੀ ਦੀ ਰੱਖੜੀ ਉਹਨੂੰ ਇਸ ਵਾਰ ਹੋਰ ਨਵੀਂ ਲਿਆਵਾਂਗੇ। ਮੈਂ ਕਿਹਾ ਨੂੰ ਕਹਾਂਗੇ ਵੀ ਐਤਕੀ ਚਾਂਦੀ ਦੀ ਰੱਖੜੀ ਲੈ ਕੇ ਆ, ਠੀਕ ਹੈ?
ਸੋਨੇ ਦੀ ਮੰਗਾ।
ਸੋ ਸੋਨੇ ਦੀ ਨਹੀਂ ਚਾਂਦੀ। ਰੱਖੜੀ ਤੇ ਰੱਖੜੀ ਹੁੰਦੀ ਹੈ ਚਾਹੇ ਕਿੱਦਾਂ।
ਇੱਕ ਗ੍ਰਾਮ ਪਝੱਤਰ ਹਜ਼ਾਰ ਦਾ।
ਇੱਕ ਤੋਲਾ, ਇੱਕ ਤੋਲਾ ਪਝੱਤਰ ਹਜ਼ਾਰ ਨੂੰ।
ਮੈਨੂੰ ਤਾਂ ਮਹਿੰਗਾ ਪਊ।
ਮੈਂ ਲੈ ਕੇ ਆਉਂਗੀ ਰੱਖੜੀ, ਮਹਿਕ ਤੋਂ ਬਣਾਉਂਗੀ ਚਾਂਦੀ ਦੀ ਰੱਖੜੀ। ਬੰਨ੍ਹਦੇ ਤਾਂ ਹੈ ਨਹੀਂ ਪਰ ਨਿਆਣੇ।
ਚਾਂਦੀ ਦੀ ਤਾਂ ਨਹੀਂ, ਮੀਂਹ ਪਤਾ ਨਹੀਂ ਪਊ ਪੂਰਾ ਪਵੇ।
ਚਾਹ ਦੇ ਨਾਂ ਤੇ ਉਹੀ ਕਰਤਾ ਵੀ ਇਹਨਾਂ ਨੇ,
ਜਾਂ ਮੈਂ ਆਪਦੇ ਜੋਗੀ ਬਣਾਈ।
ਮਿੱਠਾ ਵੱਧ ਪਾਤਾ।
ਇੱਕ ਛੋਟੀ ਡੱਬੀ ਨਹੀਂ ਰੱਖਦਾ।
ਕੈ ਚਮਚ ਪਾਏ ਸੀ?
ਇੱਕੇ ਪਾਇਆ,
ਇੱਕ ਤਾਂ ਨਹੀਂ ਪਾਇਆ ਹੋਇਆ, ਇੱਕ ਪਾ ਕੇ ਤਾਂ ਪੂਰਾ ਐਨ ਘੈਂਟ ਜਿਹਾ ਬਣਦੀ ਆ।
ਇੱਕ ਗਲਾਸ ਦੁੱਧ ਦਾ ਪਾਇਆ, ਪਾਣੀ ਨਾਲ ਆਪਦੀ ਫੇਰ ਬਣਾ ਕੇ
ਪਾਣੀ ਪਾਇਆ ਨਹੀਂ। ਦੋ ਗਲਾਸਾਂ 'ਚ ਇੱਕ ਚਮਚਾ ਪੈਂਦਾ ਉਹ।
ਮੈਨੂੰ ਨੀ ਪਤਾ।
ਨਾ ਪੜ ਮਿੱਠਾ ਵੱਧ ਆ, ਮੇਰੇ ਤਾਂ ਪੀਣੀ ਨਹੀਂ, ਜੀਭ 'ਚ ਜੁੜੀ ਜਾਂਦੀ ਫਿਰ। ਲਿਆ ਭਾਂਡੇ ਧੋਣੇ ਆ ਮੈਂ। ਤੁਸੀਂ ਸਾਰੇ ਜਣੇ ਹੁਣ ਕਮੈਂਟਾਂ ਦੇ ਵਿੱਚ ਇਹ ਕਹਿਣਾ ਵੀ ਜਿੱਦਣ ਕੜਾ ਲੈ ਕੇ ਆਉਣਾ ਨਾਲ ਚੂੜੀ ਜ਼ਰੂਰ ਲੈ ਕੇ ਆਉਣੀ ਆ, ਠੀਕ ਹੈ ਜੀ? ਕੱਲਾ ਕੜਾ ਵਧੀਆ ਨਹੀਂ ਲੱਗਣਾ ਗਾ।
ਕੀ ਗੱਲ, ਕੜਾ ਕੱਲਾ ਫੱਬਦਾ ਨਹੀਂ?
ਕੜੇ ਦੇ ਨਾਲ ਚੂੜੀ ਵੱਧ ਜੱਚਦੀ ਆ ਨਾ, ਤੁਸੀਂ ਸਾਰੇ ਜਣੇ ਦੱਸਿਓ।
ਕਲੀ ਨੂੰ ਚੂਨਾ ਲੱਗਦਾ।
ਕਲੀ ਨੂੰ ਚੂਨਾ ਲੱਗਦਾ ਹੀ ਲੱਗਦਾ, ਵਿੱਚ ਕਲੀ ਨੂੰ ਚੂਨਾ ਲਾਉਣਾ ਚਾਹੀਦਾ ਨਾ, ਕਲੀ ਨੂੰ ਚੂਨਾ ਲਾਉਣਾ ਚਾਹੀਦਾ।
ਦੇਖ ਲੈਨੇ ਮੌਸਮ ਇਹਦੇ ਨਾ ਗਰਮੀ ਆ ਜਾ, ਮੀਂਹ ਪੈਣਾ ਚਾਹੀਦਾ।
ਗਰਮੀ ਬਾਹਲੀ ਆ, ਜਾਣ ਨੂੰ ਜੀ ਨਹੀਂ ਕਰਦਾ ਗਾ। ਜਾਵਾਂਗੇ ਕਿਸੇ ਦਿਨ, ਜਿੱਦਣ ਦਵਾਈ ਲੈਣ ਗਏ ਉਦਣ ਜਾਵਾਂਗੇ।
ਦਵਾਈ ਜਾਣਾ।
ਹਾਂ ਹਾਂ ਦਵਾਈ ਨੂੰ ਜਾਣਾ, ਜਾਣਾ ਦਵਾਈ ਨੂੰ। ਹੁਣ ਮੈਂ ਜਾਊਂਗੀ, ਦਵਾਈ ਲੈਣ ਜਾਊਂਗੀ, ਫੇਰ ਲੈ ਕੇ ਆਊਂਗੀ। ਉਹ ਐਡੀ ਐਡੀ ਚੌੜੀ ਸਾਰੀ ਲੈਣੀ ਆ, ਇਹ ਨਹੀਂ ਮੈਂ ਵਿੱਚ ਦੇਣੀਆਂ ਹੈਗੀਆਂ, ਇਹ ਕਿਤੇ ਭੁਲੇਖਾ ਹੋਵੇ ਤੁਹਾਨੂੰ।
ਨਾ ਇੱਕ ਇਹ ਪਾਈ ਹੈ, ਦੂਈ ਕਿੱਥੇ?
ਉਹ ਨਹੀਂ ਪੈਂਦੀਆਂ, ਵਧੀਆ ਨਹੀਂ ਲੱਗਦੀ। ਇੱਕ ਪਾਈ ਹੋਈ ਸੋਹਣੀ ਲੱਗਦੀ।
ਜਿਵੇਂ ਬਦਲ ਬਦਲ ਪਾਈ, ਕਾਲੀ ਹੋਈ
ਇੱਕ ਮੈਂ ਲੈ ਕੇ ਆਉਣਾ ਉਹ, ਇੱਕ ਰਿੰਗ ਲੈ ਕੇ ਆਉਣਾ।
ਚਾਂਦੀ ਤਾਂ ਵਧੀਆ, ਕਾਲੀ ਤਾਂ ਪਈ ਨਹੀਂ ਹੈ।
ਚਾਂਦੀ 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 ਵਧੀਆ ਹੈ, ਕਾਲੀ ਥੋੜੀ ਉਹ ਵੀ ਕੜਾ ਵਧੀਆ।
ਦੇਖ ਲਾਂਗੇ, ਲੈ ਆਵਾਂਗੇ।
ਦੋ ਕੜੇ ਜਿਹਾਰ ਦੇ ਪਏ ਆ, ਛੋਟੇ ਹੋ ਗਏ ਦੋਨੇ ਹੀ।
ਉਹ ਵੇਚਣੇ।
ਹਾਂ, ਗਾਹਾਂ ਪੋਤੇ ਪੋਤੀਆਂ ਦੇ ਕੰਮ ਆ ਜਾਣ। ਮੈਂ ਆਪ ਨੂੰ ਪੰਜੇਬਾਂ ਲੈ ਕੇ ਆਉਣੀਆਂ, ਇੱਕ ਚੂੜੀ ਲੈ ਕੇ ਆਉਣੀ ਆ। ਬਾਹਲਾ ਕੁਛ ਨਹੀਂ ਲੈਣਾ ਹੈਗਾ, ਥੋੜ੍ਹਾ ਜਿਹਾ ਲੈਣਾ। ਮੈਂ ਕਿਹੜਾ ਸੂਟ ਲੈਣੇ ਆ ਵਾਧੂ ਹਨਾ। ਯਾਰ ਕਹਿੰਦਾ ਤਾਂ ਲੋਕਾਂ ਦੀਆਂ ਮੰਮੀਆਂ ਵਾਂਗੂ ਸੂਟ ਥੋੜੀ ਬਾਹਲੇ ਲੈਣੇ ਆ।
ਆਹੋ, ਪੰਜ ਦਸ ਉੱਥੋਂ ਆ ਕੇ ਬਾਕੀ ਦੋਰਾਹੇ ਦੇਖ ਲਾਂਗੇ ਸੂਟ ਅਜੇ।
ਸੂਟ ਸੱਚੀ ਹੁਣ ਆਹ ਵਾਲੀ ਜਿਹੜੀ ਗਰਮੀ ਹੁੰਦੀ ਹੈ ਨਾ, ਇਹ ਆਹ ਚਿਪਚਿਪੀ ਜੀ, ਇਹਦੇ ਵਿੱਚ ਜਿਹੜੇ ਸੂਟ ਉਹ ਵਧੀਆ ਨਹੀਂ ਲੱਗਦੇ। ਇੱਕ ਉਹ ਹਲਕੇ ਜਿਹੇ ਹੁੰਦੇ ਆ। ਕਿਹੜਾ ਕੱਪੜਾ ਹੁੰਦਾ ਬਰੋਸ਼ੇ ਦਾ, ਪਤਾ ਨਹੀਂ ਕਿਹੜਾ ਕੱਪੜਾ ਹੁੰਦਾ, ਉਹ ਵਧੀਆ ਹੁੰਦੇ ਪਏ।
ਟੈਰੀ ਰੂੜੀ ਆ, ਪਤਾ ਨਹੀਂ।
ਮੈਂ ਪਿਛਲੇ ਸਾਲ ਲੈ ਕੇ ਆਈ ਸੀਗੀ ਉਹ ਦੋ ਸੂਟ, ਧੋਲਾ ਪਾ ਲਾ। ਦੇਖੂੰਗੀ ਜੇ ਗਈ ਲੈ ਕੇ ਆਉਂਗੀ ਦੋ ਸੂਟ,
ਗਰਮੀ ਤਾਂ ਦੇਖ ਲਾ।
ਦੋ ਸੂਟ ਫੇਰ ਲੈ ਕੇ ਆਉਣੇ।
ਅੱਜ ਤਾਂ ਹਵਾ ਚੱਲਦੀ ਹੈ ਮਾੜੀ।
ਮੈਂ ਤਾਂ ਨੀਂਦ ਆ
ਮੀਂਹ ਕਿੱਥੇ ਗਏ ਨੇ ਕਰਦੇ ਆ, ਮੀਂਹ ਪਈ ਜਾਣੇ ਆਪਾਂ।
ਸਾਉਣ ਚੜ ਜਾਣਾ ਕੱਲ ਨੂੰ। ਸਾਰਿਆਂ ਨੂੰ ਹੈਪੀ ਸੰਗਰਾਂਦ। ਕੱਲ ਨੂੰ ਆਊਗਾ ਆਪਣਾ ਆਹ ਵਾਲਾ ਵਲੌਗ।
ਹੈਪੀ ਸਾਵਨ।
ਹੈਪੀ ਸਾਵਨ।
ਮਹਿੰਦੀ ਨਹੀਂ ਲਵਾਉਣੀ।
ਮੈਂ ਵੀ ਲਵਾ ਕੇ ਲੈ ਕੇ ਆਉਂਗੀ। ਦੇਖੋ, ਹੁਣ ਤਾਂ ਮੇਰੇ 'ਚ ਬਲੱਡ ਹੈਗਾ, ਹੈਗਾ ਨਾ?
ਹੁਣ ਤਾਂ ਖੂਨ ਬਹੁਤ ਆ।
ਹਾਂ, ਸੂਟ ਸਾਟ ਲੈ ਕੇ ਦਿੰਦੇ ਰਹੋ, ਸੂਟਾਂ ਦੀ ਘਾਟ ਹੋ ਜਾਂਦੀ ਹੈ।
ਪੰਗੂ ਦੀ ਦਵਾਈ ਕਰਤਾ।
ਪੰਗੂ ਦੀ ਦਵਾਈ ਨੇ ਪੰਗੂ ਦੀ ਦਵਾਈ ਨੇ ਰਾਜੀ ਕਰਤਾ। ਚਲੋ ਜੀ, ਭਾਂਡੇ ਭੁੰਡੇ ਮਾਂਜ ਕੇ ਫਿਰ ਮਿਲਦੇ ਤੁਹਾਨੂੰ। ਹਜ਼ਾਰ ਆਏ ਤੇ ਮਿਲਾਂਗੇ ਹੁਣ, ਠੀਕ ਆ ਜੀ? ਫਿਰ ਦੇਖਦੇ ਆ, ਰੋਟੀ ਰਾਟੀ ਬਣਾਉਣੇ ਆ।
ਇਹ ਦੇਖਦੇ ਆ ਕਿਵੇਂ ਬੱਚੇ ਪੇਪਰ ਅੱਜ।
ਹਾਂ, ਅੱਜ ਹਜ਼ਾਰ ਦੇ ਪੇਪਰ ਸੀ, ਸਾਰੇ ਜਾਣੇ ਗੁੱਡ ਵਿਸ਼ ਦਿਓ ਹਜ਼ਾਰ ਨੂੰ।
ਦੇਖਦੇ ਆ।
ਚਲੋ ਜੀ, ਬਾਅਦ ਚ ਮਿਲਦੇ ਆ ਫਿਰ, ਲੰਬਾ ਹੋ ਜਾਊਗਾ ਵਲੌਗ। ਆ ਗਿਆ ਮਾਂ ਦਾ ਲਾਡਲਾ, ਗੋਰਾ ਗੋਰਾ ਪੁੱਤ ਗੋਰੀ ਮਾਂ ਦਾ ਨੀ।
ਅੱਗੋ ਏ ਮੈਂ ਕਦੋਂ ਮੈਂ ਕਾਲਾ ਵੀ ਹੋ ਜਾਣਾ।
ਕਾਲਾ ਵੀ ਹੋ ਜਾਣਾ ਨੇ, ਕਾਲਾ ਬਹੁਤ।
ਪੇਪਰ ਅੱਛਾ ਹੁਆ।
ਉਹ ਪੰਜਾਬੀ ਬੋਲ ਲਿਆ ਕਰੋ, ਪੰਜਾਬੀ ਹੋ ਤੁਸੀਂ ਕਿਉਂ?
ਹਿੰਦੀ
ਹਾਂ, ਦੱਸੋ ਪੇਪਰ ਕਿੱਦਾਂ ਦਾ ਹੋਇਆ?
ਅੰਗਰੇਜ਼ੀ ਬੋਲਦੇ ਆ।
ਵਧੀਆ।
ਪੂਰਾ ਵਧੀਆ ਹੋਇਆ? ਬੈਸਟ ਆਫ ਲੱਕ ਆ। ਚਲੋ ਫਿਰ ਠੀਕ ਆ। ਅੱਜ ਕਾਹਦਾ ਪੇਪਰ ਸੀ? ਐਸ ਐਸ ਟੀ ਦਾ ਸੀ। ਐਸ ਐਸ ਟੀ ਘੈਂਟ ਹੋਇਆ?
ਸਾਡੀ ਮੰਮੀ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਕੀ ਦਾ ਪੇਪਰ ਹੋਣਾ।
ਪਤਾ ਮੈਨੂੰ, ਡੇਟ ਸ਼ੀਟ ਦੇਖੀ ਆ, ਐਸ ਐਸ ਟੀ ਦਾ ਪੇਪਰ ਆ।
ਅੱਜ ਦੇਖੀ।
ਨਾਲੇ ਪੜਦਾ ਕਾਹਦਾ ਤੀ? ਐਸ ਐਸ ਟੀ ਦਾ ਹੀ ਪੜਿਆ ਸੀ।
ਹਾਂ ਹਾਂ, ਕੱਲ ਨੂੰ ਕੀ ਦਾ
ਪਾਣੀ ਕਿੱਥੇ ਰੱਖਤਾ?
ਕੱਲ ਨੂੰ ਭੁੱਲ ਗਈ ਕਿਹਦਾ ਆ ਪਈ ਆ ਬੋਤਲ।
ਵੈਸੇ ਰਾਈ ਦਾ ਜਾਂ ਪਿਆ ਕੀ ਦਾ।
ਹਿੰਦੀ ਦਾ ਆਊ। ਗੋਰਾ ਗੋਰਾ ਪੁੱਤ ਗੋਰੀ ਮਾਂ ਦਾ ਨੀ, ਤਾਈਓ ਮੁੰਡੇ ਚ ਗਰੂਰ ਬੋਲਦਾ।
ਹਾਂ, ਮੈਨੂੰ ਮੈਂ ਤਾਂ ਡੈਡੀ
ਮੈਂ ਹਜ਼ਾਰ ਦੀ ਰੀਲ ਬਣਾ ਕੇ ਪਾਈ, ਮੈਂ ਦੋਨਾਂ ਦੀ ਪਾਈ ਆ ਯਾਰ। ਮੈਂ ਦੋਨਾਂ ਦਾ ਕਿਹਾ ਸੀ ਵੀ ਕਿਤੇ ਵਿਊ ਵੱਧ ਆਉਣਗੇ।
ਕੀ
ਵੀਰਾ ਨਹੀਂ ਬੋਲਣਾ।
ਵੀਰੇ ਵਾਲੀ ਤੇ ਵੱਧ ਆ ਗਏ। ਓਹ, ਵੀਰੇ ਵਾਲੀ ਤੇ ਵੱਧ ਆ ਗਏ।
ਅਰੇ ਖਾ ਦਿੱਤੀ।
ਉਹ ਦੂਏ ਫੋਨ ਚ ਆ ਜੀ।
ਓਏ ਵੀਰੇ ਨੇ ਅਲਾਊਟ ਹੀ ਕੀਤਾ ਹੋਇਆ ਭਾਈ ਤੈਨੂੰ।
ਵੀਰੇ ਦੀ ਉਹ ਥੋੜੀ ਪਾਈ ਸੀ, ਵੀਰੇ ਦੀ ਬੁਲਟ ਵਾਲੀ ਜੀ ਤੇ ਮੈਂ ਬੈਠੀ। ਇੱਕ ਝੂਟੀ ਮਿਲੀ ਆ ਬੁਲਟ ਦੀ ਹਾਲੇ ਤੱਕ।
ਓਏ ਦੋ ਮਿੰਟ।
ਅੱਜ ਸ਼ਾਮ ਨੂੰ ਨਾਲੇ ਝੂਟੀ ਲਵਾਂਗੇ, ਨਾਲੇ ਰੀਲ ਬਣਾਵਾਂਗੇ, ਠੀਕ ਆ?
ਉਹ ਦੋ ਦੋ ਮਰੀਆਂ ਨੇ ਸੂਟ ਦਿਆ।
ਆਹ ਇੱਕ ਦਿਨ ਗੁਰਦੁਆਰਾ ਸਾਹਿਬ ਗਈ ਸੀ ਬੁਲਟ ਤੇ ਮੈਂ।
ਆ ਦੋ ਤਿੰਨ ਤਾਂ ਮਿਲ ਗਈਆਂ, ਪੰਜ ਤਾਂ ਮਿਲੀਆਂ ਹੀ ਨਾ ਤੈਨੂੰ।
ਨਾ, ਇੱਕ ਵਾਰੀ ਗੁਰਦੁਆਰਾ ਸਾਹਿਬ ਗਈ ਆ।
ਉਹ ਨਹੀਂ, ਪੰਜ ਤੈਨੂੰ ਮਿਲੀਆਂ ਨੇ, ਦੋ ਤਿੰਨ ਬਾਈ ਗਈਆਂ ਤੂੰ।
ਨਹੀਂ, ਬੁਲਟ ਤੇ
ਮੈਂ ਘੱਟ ਬੈਠੀ ਆਂ ਜੀ।
ਉਹ ਓਏ ਇਹ ਤਾਂ ਕਿਲੋਮੀਟਰ ਘੱਟ ਤੇ ਆ ਗਿਆ।
ਤੁਸੀਂ ਪਹਿਲਵਾਨ ਦਿਖਾਵਾਂ ਤੁਹਾਨੂੰ? ਤੀਲਾ ਤੀਲਾ ਪਹਿਲਵਾਨ, ਤੀਲਾ ਪਹਿਲਵਾਨ। ਹਾਏ, ਬਾਂਹ ਦੁਖਣ ਲੱਗ ਗਈ, ਫੋਨ ਭਾਰ ਆਇਆ।
ਕਮਰੇ 'ਚ ਕਹਿੰਦਾ ਠੰਡਾ ਜਿਹਾ ਉਹ 'ਚ ਬਹਿਨੇ ਪੈਣਾ ਫਿਰ।
ਪੈਨਾਂ ਦੇ ਵਿੱਚ ਗਰਮੈਸ਼ ਆ।
ਅੱਜ ਸਾਨੂੰ ਚਲਾਉਣ ਪੈਣਾ ਨੇ।
ਉਹ ਮੰਜੇ ਦਾ ਕੁਝ ਕਰਨਾ ਨਹੀਂ, ਸਾਡਾ ਮੰਜਾ ਟੁੱਟ ਗਿਆ ਅੱਧਾ। ਜੇ ਕਿਸੇ ਨੂੰ ਮੰਜਾ ਬਣਾਉਣਾ ਆਉਂਦਾ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ, ਹਨਾ ਬਈ? ਕੁੰਡੀਆਂ ਵਾਲਾ ਮੰਜਾ ਬੁਣਨਾ ਹੈ, ਕੁੰਡੀਆਂ ਵਾਲਾ, ਉਹ ਟੁੱਟ ਗਿਆ, ਦੇ ਲਓ।
ਕਨੈਕਟ ਕਨੈਕਟ ਫॉर ਰੈਡੀ।
ਨਿਆਣੇ ਪਤਾ ਕੀ ਕਹਿੰਦੇ? ਮੰਜਾ ਨਵਾਂ ਲੈ ਲਓ, ਮੰਜਾ ਨਵਾਂ ਲੈ ਲਓ।
ਹਾਂ।
ਇਹਨਾਂ ਨੂੰ ਐ ਨਹੀਂ ਪਤਾ ਵੀ ਮੰਜਾ ਨਹੀਂ ਨਵਾਂ ਆਉਂਦਾ ਹੁੰਦਾ, ਬਾਣ ਨਵਾਂ ਆਉਂਦਾ ਹੁੰਦਾ।
ਗੋਰਾ ਗੋਰਾ ਪੁੱਤ ਗੋਰੀ ਮਾਂ ਦਾ ਨੀ।
ਓਏ ਓਏ, ਆਪਾਂ ਮਿੱਟੀ ਦਾ ਵੀ ਲੈ ਦੇ ਨਾ।
ਚਲ ਮੈਂ ਰੋਟੀ ਬਣਾ ਕੇ ਇਹਨਾਂ ਨੂੰ ਖਿਲਾ ਦੇਵਾਂ, ਫੇਰ ਦੇਖਦੇ ਆ। ਕੱਪੜੇ ਧੋਣੇ ਨੇ ਹਾਲੇ ਮੈਂ ਅੱਜ, ਮੇਰੇ ਕੱਪੜੇ ਰਹਿੰਦੇ ਨੇ।
ਆਪ ਨੇ ਮੈਨੂੰ ਆਪ ਆਪ ਵੇਲੇ ਆਪ ਸਾਰਾ
ਮੁੰਡੇ ਦੇ
ਹਾਲੇ ਤਾਂ ਤੁਹਾਡੇ ਲਈ ਰੋਟੀ ਬਣਾਉ।
ਆਪ।
ਕਾਹਦੇ ਨਾਲ ਖਾਣੀ ਆ ਇਹਨਾਂ ਨੇ? ਅੰਬਾਂ ਨਾਲ ਰੋਟੀ ਖਾਣੀ ਆ।
ਅੰਬ ਅੰਬ
ਕੱਲ ਦੇ ਦੇ ਲਾਉਣੇ, ਜਿਹੜੀ ਚੀਜ਼ ਮੇਰੇ ਲਈ ਬੰਦ ਆ ਨਾ, ਉਹ ਜਾਣ ਜਾਣ ਕੇ ਲੈ ਕੇ ਆਉਂਦੇ ਨੇ। ਮੇਰੇ ਲਈ ਕੀ ਲਿਆਂਦਾ ਸੀ?
ਕੇਲੇ।
ਮੈਂ ਨਹੀਂ ਖਾਂਦੀ।
ਕੇਲੇ ਦਾ ਵੀ।
ਕੇਲੇ ਕੂਲੇ ਮੇਰੇ ਲਈ ਨਹੀਂ ਸੀ ਆਏ, ਉਹ ਮਿੱਠੀ ਲਈ ਆਏ ਸੀ। ਮਿੱਠੀ ਮਿੱਠੀ ਨੂੰ ਕੋਈ ਇਹ ਦਵਾਈ ਦੇ ਰਹੇ ਨੇ, ਉਹਦਾ ਟ੍ਰੀਟਮੈਂਟ ਚੱਲਦਾ ਮਿੱਠੀ ਦਾ।
ਬਸ ਇੱਕ ਦਿਨ ਰਹਿ ਗਿਆ।
ਇੱਕ ਕੇਲਾ ਰਹਿ ਗਿਆ ਹੋਊ।
ਤਿੰਨ ਦੋ ਰਹਿ ਗਏ, ਉਹਨਾਂ ਨੂੰ ਖਾ ਲਈ।